ਹਾਂਜੀ ਦੋਸਤੋ, ਅੱਜ ਆਪਾਂ ਪਹੁੰਚੇ ਹਾਂ ਬੀੜ ਤਲਾਬ ਚੜੀਆਘਰ ਚ। ਆਹ ਦੇਖੋ, mini zoo cum deer safari Bir Talab. ਇਹ ਦੇਖੋ ਕੀ ਲਿਖਿਆ, ਹਰ ਸੋਮਵਾਰ ਨੂੰ ਡੀਅਰ ਪਾਰਕ ਬੰਦ ਰਹੇਗਾ। ਇੱਧਰ ਕੰਟੀਨ ਹੈ, ਇੱਧਰ ਥੋੜਾ ਜਿਹਾ ਜੰਗਲ ਵਾਲਾ ਦ੍ਰਿਸ਼ ਬਣਾਇਆ ਵਾ। ਆਹ ਦੇਖੋ, ਉੱਪਰ ਫਲ ਵੀ ਲੱਗੇ ਪਏ ਆ ਦਰਖਤ ਨੂੰ। ਜੁਰਾਸਿਕ ਪਾਰਕ ਵਾਲੀ ਫੀਲਿੰਗ ਜੀ ਆ ਰਹੀ ਹੈ। ਹਜੇ ਤਾਂ ਹਜੇ ਤਾਂ ਐਂਟਰੀ ਕੀਤਾ। ਦੇਖੋ ਕਿੱਡੇ ਕਿੱਡੇ ਦਰਖਤ ਹੈ। ਉਹ ਦੇਖੋ, ਡੇਢ ਡੇਢ ਸੌ ਫੁੱਟ ਉੱਚੇ ਸਫੈਦੇ ਆ। ਆਪਾਂ ਖੜੇ ਆ ਜੀ ਕਿੱਥੇ? ਬਠਿੰਡੇ ਚਿੜੀਆ ਘਰ ਚ ਬੀੜ ਤਲਾਬ। ਆਹ ਅੰਬ ਦਾ ਦਰਖਤ ਹੈ, ਤੁਸੀਂ ਕਿਤੇ ਦੇਖਿਆ ਨਹੀਂ ਹੋਣਾ। ਤੇ ਆਹ ਕਾਹਦਾ ਦਰਖਤ ਹੈ? ਆਹ ਕਚਨਾਰ ਦਾ ਦਰਖਤ ਹੈ। ਇਹ ਕਚਨਾਰ ਦੇ ਪੱਤੇ ਇਹੋ ਜਿਹੇ ਹੁੰਦੇ ਹੈਗੇ। ਆਹ ਦੇਖੋ, ਆਹ ਕਚਨਾਰ ਦਾ, ਇਹ ਥੋੜੇ ਪੱਤੇ ਵੱਡੇ ਆ, ਊਂ ਇਹ ਇਹਨਾਂ ਦੇ ਸਿਓ ਜਿਹੇ ਵਾਂਗੂ ਸ਼ੇਪ ਹੁੰਦੀ ਹੈ। ਆਹ ਕਚਨਾਰ। ਆਹ ਦੇਖੋ ਜੀ, ਆਹ ਕੁਝ ਬਰਡ ਦਿੱਤੇ ਹੋਏ ਆ ਇੱਥੇ, ਜਿਨ੍ਹਾਂ ਦਾ ਸਾਈਜ਼ ਦਿੱਤਾ ਹੋਇਆ ਇੱਥੇ ਸੱਤ ਫੁੱਟ ਤੱਕ। ਆਹ ਜਿਹੜੀ ਕ੍ਰੇਨ ਹੈ, ਇਹਦੇ ਫੰਗ ਫੈਲਦੇ ਆ। ਤੇ ਆਹ ਉਹ ਐਲ ਹੈ।
ਆ ਇਹਨਾਂ ਦਾ ਬੱਚਾ।
ਹੂੰ ਆਹ ਦੇਖੋ ਜੀ ਦੋਸਤੋ, ਆਹ ਛੇ ਫੁੱਟ ਤੱਕ ਭਾਲੂ ਹੋ ਸਕਦਾ, ਜਿਹਨੂੰ ਰਿੱਛ ਕਹਿੰਦੇ ਆ। ਤੇ ਇੱਧਰ ਅਰਜਨ ਦਾ ਦਰਖਤ ਹੈ, ਸਫੈਦੇ ਵਾਂਗੂ ਸੱਕ ਹੁੰਦਾ ਇਹਦਾ। ਬਹੁਤ ਵੱਡਾ, ਕਾਫੀ ਪੁਰਾਣਾ ਅਰਜਨ ਦਾ ਦਰਖਤ ਹੈ। ਤੇ ਹੋਰ ਵੀ ਇੱਥੇ ਬਹੁਤ ਤਰ੍ਹਾਂ ਦੇ ਦਰਖਤ ਲੱਗੇ ਹੋਏ ਆ। ਕਾਫੀ ਪੁਰਾਣਾ ਬਣਿਆ ਹੋਇਆ ਵਾ ਇਹ ਚਿੜੀਆ ਘਰ। ਸਭ ਤੋਂ ਪਹਿਲਾਂ ਜਦੋਂ ਆਪਾਂ ਐਂਟਰ ਹੁੰਨੇ ਆ ਜ਼ੂ ਬੰਨੀ ਤੇ ਆਪਾਂ ਨੂੰ ਸ਼ੇਰ ਦਾ ਇੱਕ ਬਹੁਤ ਸੋਹਣਾ ਬੁੱਤ ਚਿੱਤਰ ਦਿਖ ਰਿਹਾ ਇੱਥੇ, ਇਸ ਵਿੱਚ ਆਪਣੇ ਬੱਚੇ ਨਾਲ ਖੜਾ ਹੋਇਆ। ਮੂਰਤੀ ਬਹੁਤ ਵਧੀਆ ਬਣੀ ਹੋਈ ਹੈ। ਆਹ ਦੇਖੋ, ਇੱਧਰ ਪੂਰਾ ਜੰਗਲ ਹੈ ਉਹ ਤਾਂ ਹੀ। ਤੇ ਇੱਧਰ ਆਪਾਂ ਜਾਂਦੇ ਆ ਵਿਆਖਿਆ ਕੇਂਦਰ ਬੀੜ ਤਲਾਬ ਚਿੜੀਆ ਘਰ, ਸੱਪ ਸੁੱਪ ਜਿੱਥੇ ਫੋਟੋਆਂ ਚਿੱਤਰ ਲੱਗੇ ਹੋਣਗੇ।
ਉਹ ਮੋਰ ਆ।
ਆਹ ਦੇਖੋ ਜੀ, ਜੰਗਲ ਹੈ, ਬਹੁਤ ਤਰ੍ਹਾਂ ਦੇ ਪੰਛੀ ਇੱਥੇ ਬੋਲ ਰਹੇ ਆ।
ਇੱਧਰ ਮੋਰ ਆ।
ਉਹ ਦੇਖੋ ਮੋਰ। ਪਹਿਲਾਂ ਵੀ ਤੁਸੀਂ ਆਪਣੇ ਬਲੌਗਾਂ 'ਚ ਦੇਖੇ ਹੋਣਗੇ ਤੇ ਹੁਣ ਫੇਰ ਦੇਖੋ ਮੋਰ, ਕਈ ਭਾਂਤ ਦੇ ਮੋਰ ਆ ਇੱਥੇ। ਕਾਫੀ ਵੱਡਾ ਪਿੰਜਰਾ ਲੱਗਿਆ ਹੋਇਆ। ਉਹ ਦੇਖੋ, ਧੁੱਪ ਸੇਕ ਰਿਹਾ ਵਿੱਚ ਮੋਰ ਤਾਂ ਇੱਕ।
ਕਾਫੀ ਇੱਧਰ ਬੈਠੇ ਆ ਖੁੱਡੇ 'ਚ। ਉਹ ਦੇਖੋ ਮੋਰ ਆਂਡੇ ਸੇਕ ਰਿਹਾ ਹੈਗਾ ਵਿੱਚ
ਉੱਠ ਖੜੇ।
ਖੁੱਡੇ ਦੇ। ਆਂਡੇ ਹੈਗੇ ਵੀ ਆ ਦੇਖ ਕੇ,
ਸਾਰੇ ਕੰਮ। ਹੈਲੋ।
ਆਂਡੇ ਹੈ ਨਹੀਂ ਗੇ, ਊਂ ਬੈਠਾ ਸੀਗਾ। ਆਹ ਦੇਖੋ ਇਹਨਾਂ ਨੂੰ ਆਏ ਆ ਵੀ ਕੁਛ ਪਾਉਣਗੇ।
ਆਪਾਂ ਲਿਆਂਦਾ ਨਹੀਂ। ਇੱਕ ਉਹ ਵੇ ਕਿੱਡਾ, ਉਹ ਵੇ, ਉਹ ਬੈਠਾ, ਉਹ ਬੈਠਾ ਕਿੱਡਾ।
ਮੋਰਾਂ ਨੂੰ ਪਾਉਣਾ ਮਨਾ ਹੋਊਗਾ ਇੱਥੇ। ਹੂੰ
ਓਹੋ, ਮੇਰੇ ਫੋਨ ਨੂੰ ਕੂਲਰ ਲਾਓ।
ਆਹ ਮੋਰਨੀਆਂ ਛੋਟੀਆਂ ਹੀ ਆ ਹਨਾ। ਆਹ ਦੇਖੋ ਜੀ, ਆਹ ਇਹ ਤੇ ਮੋਰ ਦੀ ਪੂਰੀ ਇੰਟਰੋਡਕਸ਼ਨ ਦਿੱਤੀ ਹੋਈ ਆ ਵੀ ਇਹ ਕਿਹੜਾ ਜੀਵ ਹੈ, ਤੇ ਦੇਖ ਲਓ ਤੁਸੀਂ ਪੜ੍ਹ ਸਕਦੇ ਹੋ ਵੀਡੀਓ ਨੂੰ ਪੌਜ਼ ਕਰਕੇ। ਆਹ ਹੈਗਾ ਮੋਰਾਂ ਵਾਲਾ ਸੈੱਲ ਜਿਹੜਾ ਹੋ ਤਾਂ ਹੀ ਪਿੰਜਰਾ ਲੱਗਿਆ ਹੋਇਆ ਹੈ। ਹਾਂਜੀ ਦੋਸਤੋ, ਆਹ ਆ ਗਏ ਆਪਾਂ ਤਿੱਤਰ ਦੇ ਸੈਕਸ਼ਨ ਵਿੱਚ। ਆਹ ਤਿੱਤਰ ਲਈ ਪਿੰਜਰਾ ਸਪੈਸ਼ਲ ਬਣਿਆ ਹੋਇਆ।
ਆਹ ਦੂਜੇ ਪ੍ਰਕਾਰ ਦੇ, ਇੱਧਰ ਦੂਜੇ ਪ੍ਰਕਾਰ ਦੇ।
ਆਹ ਦੇਖੋ, ਆਹ ਤਿੱਤਰ ਦੋ ਪ੍ਰਕਾਰ ਦੇ ਇੱਥੇ ਦਰਸਾਏ ਗਏ ਆ। ਦੇਖੋ ਜੀ ਇਹ ਤਿੱਤਰ ਆ, ਆਹ ਤਾਂ ਆਪਣੇ ਕਾਮਨ ਮਿਲ ਜਾਂਦੇ। ਉਹ ਦੇਖੋ ਕਾਲਾ ਤਿੱਤਰ ਉੱਥੇ ਬੈਠਾ, ਕਾਲਾ ਵੀ ਕਾਮਨ ਮਿਲ ਜਾਂਦਾ ਆਪਣੇ ਖੇਤਾਂ 'ਚ, ਕਾਲੀ ਧੌਣ ਵਾਲਾ। ਉਹ ਘੁੱਗੀਆਂ ਵਰਗੇ ਆ ਤਿੱਤਰ। ਆਹ ਦੇਖੋ ਜੀ, ਇੱਥੇ ਲਿਖਿਆ ਸੁਨਹਿਰੀ ਤਿੱਤਰ, ਇਹ ਭਾਰਤ ਤੋਂ ਬਾਹਰ ਦੀ ਨਸਲ ਹੈ। ਮੁਰਗਿਆਂ ਵਰਗੇ ਆ ਇਹ, ਦੇਖੋ ਜਮਾਂ ਮੁਰਗਿਆਂ ਵਰਗੇ ਆ। ਆਹ ਵਿੱਚ ਕਬੂਤਰ ਹੈ, ਇੱਕ ਹੋ ਫਿਰਦਾ, ਇੱਕ ਆ ਮੇਲ, ਦੋ ਫੀਮੇਲਾਂ, ਇੱਕ ਮੇਲ ਹੋ ਫਿਰਦਾ। ਦੇਖੋ ਜੀ ਵਿੱਚ ਦੀ ਆਪਾਂ ਥੋੜਾ ਸਫ਼ਰ ਦਾ ਵੀ ਦਿਖਾਵਾਂਗੇ। ਕਾਫੀ ਦੂਰ ਦੂਰ ਤੱਕ ਤੁਰ ਕੇ ਜਾਣਾ ਪੈ ਰਿਹਾ, ਅਲੱਗ-ਅਲੱਗ ਸੈਕਸ਼ਨ ਬਣੇ ਹੋਏ ਆ ਜਿੱਥੇ ਜਾਨਵਰ ਰੱਖੇ ਹੋਏ ਆ। ਆਹ ਦੇਖੋ ਜੀ, ਇਹਨਾਂ ਨੂੰ ਕਹਿੰਦੇ ਆ ਬਜ਼ਰੀਗਰ। ਇਹ ਬੀਜ, ਫਲ, ਸਬਜ਼ੀਆਂ ਆਦਿ ਖਾਂਦੇ ਆ। ਆਸਟ੍ਰੇਲੀਆ, ਯੂਰਪ ਦੇ ਪੰਛੀ ਆ, ਛੋਟੀਆਂ ਛੋਟੀਆਂ ਚਿੜੀਆਂ, ਤੋਤੇ। ਉਹ ਅੰਦਰ ਤੁਹਾਨੂੰ ਕਾਫੀ ਦਿਖ ਨਹੀਂ ਰਿਹਾ ਹੋਣਾ, ਅੰਦਰ ਬੈਠਿਆ ਤਾਰਾਂ ਤੇ। ਕਾਫੀ ਆ ਬਾਹਰ ਵੀ ਉੱਡੇ ਫਿਰਦੇ ਆ। ਇਹ ਛੋਟੀਆਂ ਚਿੜੀਆਂ ਜਿਹਨੂੰ ਛੋਟੇ ਤੋਤੇ ਕਹਿ ਦਿੰਦੇ ਆ। ਅਲੱਗ-ਅਲੱਗ ਸੈਕਸ਼ਨ ਹੈ। ਇੱਧਰ ਚਿੱਟੀਆਂ ਨੇ, ਇੱਧਰ ਹਰੀਆਂ ਨੇ, ਆਹ ਅੰਦਰਲੇ ਪਾਸੋਂ ਇੱਕੋ ਸੈਕਸ਼ਨ ਹੈ ਇਹ। ਆਹ ਦੇਖੋ ਜੀ, ਆਹ ਈਮੂ ਹੈ, ਸੈਂਟਰਲ ਇੰਡੀਆ, ਆਸਟ੍ਰੇਲੀਆ।
ਜਮਾ ਜਮਾ ਨੇੜੋਂ ਬਣਾ, ਨੇੜੋਂ ਜਮਾ ਨੇੜੋਂ ਬਣਾ ਇੱਧਰੋਂ,
ਹੈਲੋ।
ਆਰਾਮ ਨਾਲ ਖੜਾ।
ਆਹ ਦੇਖੋ, ਇਹ ਇੱਕ ਐਸਾ ਪੰਛੀ ਹੈ ਜਿਹੜਾ ਉੱਡ ਨਹੀਂ ਸਕਦਾ। ਆਹ ਦੇਖੋ, ਇਹਦੇ ਪੈਰ ਲਗਭਗ ਜਦੋਂ ਦੇਖਣ ਨੂੰ ਇੱਕ ਤਾਂ ਡਾਇਨਾਸੌਰ ਵਰਗੇ ਪੈਰ ਦਿਖ ਰਹੇ ਆ ਇਹਦੇ। ਉਹ ਦੇਖੋ ਉਧਰ ਪਾਣੀ ਥੱਲੇ ਵੀ ਆ, ਇੱਧਰ ਕਾਫੀ ਝੁੰਡ 'ਚ ਜਿਵੇਂ ਆਪਾਂ ਬੱਕਰੀ ਪਾਲਣ ਕਰਦੇ ਆ ਉਵੇਂ ਇਹਨਾਂ ਦਾ ਪਾਲਣ ਕੀਤਾ ਪਿਆ ਇੱਥੇ। ਬਸ ਦੋ ਲੱਤਾਂ ਵਾਲੀਆਂ ਬੱਕਰੀਆਂ ਆਪਾਂ ਕਹਿ ਸਕਦੇ। ਆਹ ਦੇਖੋ ਜੀ,
ਜੀ ਸੀਮਾ ਵਾ ਨਾਲ ਚਾਚੂ ਦਾ ਮੁੰਡਾ।
ਦੇਖੋ ਜੀ ਮੂੰਹ ਕਿੱਡਾ ਕਿੱਡਾ ਟੱਡਿਆ ਇਹਨਾਂ ਨੇ, ਇਹ ਡਰ ਕੇ ਭੱਜ ਗਏ।
ਭਾਵੇਂ ਕਿੱਡਾ ਜਗਾੜਾ ਯਾਰ ਹਨਾ।
ਹੂੰ ਗਰਦਨ ਕਿੱਡੀ ਹੈ ਇਹਨਾਂ ਦੀ।
ਠੀਕ ਆ ਆਹ ਜਾਨਵਰ, ਠੀਕ ਆ।
ਆਹ ਦੇਖੋ ਜੀ ਦੋਸਤੋ, ਆਹ ਹੈਗਾ ਇੰਡੀਅਨ ਪੈਰਟ। ਦੇਖੋ ਉਹ ਬੈਠਿਆ ਕਿਵੇਂ ਪੰਕਤੀਆਂ ਬਣਾਈ। ਉਹ ਪਰੇ ਪਰੇ ਵੀ ਹਨ ਤੋਤੇ। ਹਾਂਜੀ ਦੋਸਤੋ, ਆ ਆਪਾਂ ਆ ਗਏ ਆ ਇੰਡੀਅਨ ਮਕੈਂਕ ਵਾਲੇ ਸੈਕਸ਼ਨ 'ਚ। ਇੱਥੇ ਦੇਖੋ ਮੰਕੀ ਰੱਖੇ ਹੋਏ ਆ, ਬੈਠੇ ਆਪਣਾ ਭੋਜਨ ਪਾਣੀ ਕਰ ਰਹੇ ਆ ਇੱਧਰ ਆਹ ਸੈੱਲ 'ਚ। ਉਹ ਦੇਖੋ ਤਾਹਾਂ ਬੱਚੇ ਇਹਨਾਂ ਦੇ, ਇਹ ਲਤੀ ਬੱਚੇ ਉਹ ਤਾਹਾਂ ਚੜ ਜਾਂਦੇ ਆ। ਉਹ ਇੱਕ ਖੂੰਜੇ ਤੇ ਬੈਠਾ, ਇੱਕ ਆ ਫਿਰਦਾ, ਉਹ ਖੂੰਜਾ ਤੇ ਛਾਵੇਂ ਹੋਈ ਬੈਠੀ ਆ। ਉਹ ਮਕੈਕ ਮਦਰ ਆਹ ਬਾਹਰ ਵੀ ਫਿਰਦੇ ਆ ਤਾਂ ਆਹ ਨਾ ਚੁੰਬੜ ਜਾਣਾ। ਆ ਬੈਠੇ ਆ। ਆਹ ਦੇਖੋ ਜੀ ਰਾਜਹੰਸ ਪੰਛੀ, ਸਾਰਸ ਦੇ ਭਰਾ। ਆਹ ਦੇਖੋ ਇਹਨਾਂ ਦੀਆਂ ਲੱਤਾਂ ਵੀ ਕਾਫੀ ਲੰਮੀਆਂ, ਪਰ ਰੰਗ ਥੋੜਾ ਦੋਗਲਾ ਜਿਹਾ ਹੁੰਦਾ। ਵਿੱਚ ਬੱਤਕਾਂ ਛੱਡੀਆਂ ਪਈਆਂ, ਸਵਿਮਿੰਗ ਪੂਲ ਬਣਾਇਆ ਪਿਆ, ਉਹ ਵਿੱਚ ਬੰਦੇ ਸਾਫ਼ ਵੀ ਕਰੀ ਜਾਂਦੇ ਸਵਿਮਿੰਗ ਪੂਲ ਨੂੰ। ਆਹ ਦੇਖੋ ਜੀ, ਆਹ ਸੇ ਆ, ਇਹ ਦੋ ਪ੍ਰਕਾਰ ਦੇ ਆ, ਹਿਮਾਲਿਆ ਸ਼੍ਰੀਲੰਕਨ ਤੇ ਪਹਾੜੀ ਇਲਾਕੇ ਇਹਨਾਂ ਦੇ ਨਿਵਾਸ ਸਥਾਨ ਹੈ। ਆਹ ਦੇਖੋ ਉਹ ਬੈਠਾ, ਦੇਖੋ ਜੀ ਇਹ ਇੱਕ ਇਹਦੇ ਅੰਦਰ ਹੋਊਗਾ। ਇਹ ਧੁੱਪ ਤੇ ਗਰਮੀ ਤੋਂ ਬਚਣ ਮਾਰੇ ਖੁੱਡਾਂ 'ਚ ਜਾਂ ਫਿਰ ਇਹ ਜਿਹੀਆਂ ਪਾਈਪਾਂ ਦੇ ਵਿੱਚ।
ਦੋ ਮਿੰਟ ਸਾਹ ਲੈ ਲਓ।
ਆਹ ਨੀਲ ਗਾਏ ਆ, ਆਹ ਕਾਲਾ ਹਿਰਨ, ਆਹ ਚੀਤਲ।
ਸਪੋਟਡ ਡੀਅਰ ਹੈ ਜਿਹਨੂੰ ਚੀਤਲ ਕਹਿੰਦੇ ਆ, ਚੀਤਲਾ, ਚੀਤਲੀ ਬੱਕਰੀ ਵਾਂਗੂ।
ਸੀਰਤ ਵੇਖ ਸੀਰਤ ਅੱਗੇ ਬਈ
ਹਾਂਜੀ, ਆਪਾਂ ਚਲੇ ਜਾ ਚੁੱਕੇ ਆ, ਆਪਾਂ ਜਾ ਚੁੱਕੇ ਆ ਡੀਅਰ ਸਫਾਰੀ।
ਇੱਥੇ ਬਹਿਣਾ।
ਆਹ ਦੇਖੋ,
ਓਏ, ਇੱਥੇ ਬਹਿਣਾ।
ਵਾਓ,
ਵਾਓ।
ਆਹ ਦੇਖੋ ਹਿਰਨ, ਨੀਲ ਗਾਏ,
ਮੈਨੂੰ ਹੀਰਾ ਪਸੰਦ ਹੈ। ਵਾਹ,
ਪਤਾ ਹੈ ਨਹੀਂ ਨੀਲਾ ਬਾਰਾ ਸਿੰਘਾ।
ਨੀਲ ਗਾਏ। ਇਹਨਾਂ ਦੇ ਸਿੰਗ ਛੋਟੇ ਅਤੇ ਤਿੱਖੇ ਹੁੰਦੇ ਆ। ਆਹ ਦੇਖੋ, ਆਹ ਵੱਡਾ ਹਿਰਨ ਬਾਰਾ ਸਿੰਘਾ,
ਬਾਏ ਬਾਏ।
ਆ ਗਿਆ ਹਿਰਨ, ਛੋਟਾ ਹਿਰਨ
ਆਹ ਛੋਟੇ ਹਿਰਨ।
ਹਾਂ, ਕਿੰਨੇ ਸਾਤੇ ਕਿਊਟ ਕਿਊਟ।
ਓ
ਹੈਲੋ ਹੈਲੋ।
ਉਹ ਕਿੰਨੇ ਬੈਠੇ, ਉਹ ਦੇਖੋ ਜੀ, ਉਹ ਛਾਂ ਚ ਕਿੰਨੇ।
ਖੜੀ। ਨੀਲ
ਆਹ ਦੇਖੋ,
ਨੀਲ ਗਾਂ ਉਹ ਪਿੱਛੇ ਖੜੀ।
ਉਹ
ਬੱਚੇ ਨੀਲ ਤਾਂ ਵਾਧੂ ਹੈ।
ਆਹ ਕਾਲਾ ਹਿਰਨ ਵੱਡੇ ਵੱਡੇ ਸਿੰਗਾਂ ਵਾਲੇ।
ਉਹ ਹਿਰਨ ਦੇਖਿਆ ਕਿੰਨਾ ਸੋਹਣਾ।
ਆ ਜਾਓ।
ਅੱਬਾ
ਆਹ ਦੇਖੋ ਜੀ, ਇੱਧਰ ਆ ਫਿਰਦਾ ਬੱਚਾ। ਆ ਇੱਧਰ ਨੀਲਗਾਏ ਤੇ ਛੋਟੇ ਹਿਰਨ, ਇਹ ਸਾਰੇ ਇੱਕੋ ਹੀ ਜਗ੍ਹਾ ਰਹਿੰਦੇ ਆ।
ਦੇਖੋ,
ਦੇਖੋ ਵੱਡਾ ਹਿਰਨ, ਸਿੰਗ ਕਿੱਡੇ ਕਿੱਡੇ ਆ।
ਮੈਂ ਤਾਂ ਇੱਥੇ ਖੜੀ ਵੀ ਹਾਂ।
ਉਹ ਦੇਖੋ ਕਾਲਾ ਹਿਰਨ, ਉਹ ਬੱਚੇ ਉਹਨਾਂ ਦੇ। ਇੱਥੇ ਕੋਈ ਖਤਰਾ ਨਹੀਂ, ਤਾਂ ਹੀ ਕਰਕੇ ਇਹਨਾਂ ਆਬਾਦੀ ਵਾਹਵਾ ਵਧੀ ਜਾਂਦੀ ਹੈ ਨਾ।
ਮੈਂ ਤਾਂ ਇੱਥੇ ਖੜੀ ਵੀ ਹੋ ਜਾਵਾਂਗੀ, ਖੜੀ।
ਆਹ ਦੇਖੋ ਇੱਧਰ
ਹੱਥ ਲਾ ਕੇ ਵੇਖੀ।
अब अपने छे लाते हैं, जंगल में जाते अपने छे। चिड़िया उदा मोर है के चिड़िया है कि हो सब।
ਆਹ ਦੇਖੋ ਇੱਧਰ ਛੋਟੇ ਹਿਰਨ ਫਿਰ ਰਹੇ ਆ।
ਇਹਦਾ ਇੱਕ ਸਿੰਗ ਟੁੱਟ ਗਿਆ।
और इधर देखियो कहाँ बैठे ਇੱਕ ਕਰੇ ਇੱਕ ਸਿੰਘ ਕੁੱਤਾ
ਆਹ ਦੇਖੋ ਕਾਲਾ ਹਿਰਨ, ਆਹ ਦੇਖੋ ਇੱਕ ਸਿੰਗ ਵਾਲਾ ਵਿਚਾਰਾ ਹਿਰਨ।
ਬਹਿ ਜਾ, ਬਹਿ ਜਾ।
ਉਹ ਬੱਚਾ ਬੈਠਾ ਬੱਕਰੀ ਦੇ ਮੇਮਣੇ ਜਿੱਡਾ ਬੱਚਾ ਲੈ ਜਮਾਂ ਹੀ
ਪਰਸ ਤੇ ਪਾ ਲਿਆ।
खोल गई।
ਸਪੌਟਡ ਹਿਰਨ ਦਾ ਬੱਚਾ।
और और देखो शेर उधर।
ਆਹ ਦੇਖੋ ਜੀ, ਉਹ ਖੜੇ ਸਪੌਟਡ ਹਿਰਨ ਜਿਨ੍ਹਾਂ ਦੇ ਸਪੌਟ ਹੁੰਦੇ ਆ
ਆ ਖੜਾ
आओ देखो,
ਚਿੱਟੇ ਰੰਗ ਦੇ। ਆਹ ਦੇਖੋ, ਆਹ ਖੜਾ।
ये छोटा ही कहाँ से आ गया?
ਐ ਕਹਿੰਦੀ ਆ ਹੂੰ।
ने
ਆਹ ਦੇਖੋ ਜੀ, ਹਿਰਨਾਂ ਦੀ ਡਾਰ ਫਿਰ ਰਹੀ ਆ ਪਲਟਨ।
इधर भी दाल फिर है,
ਆਹ ਦੇਖੋ ਕਾਲਾ ਹਿਰਨ,
ਸੂਣ ਵਾਲੀ ਹੈ।
इधर भी काला है,
ਆਹ ਦੇਖੋ ਪਾਣੀ ਪੀ ਰਹੇ ਇੱਥੇ।
काला ही ना को।
ਆਹ ਬੱਚਾ,
अब बच्चा, और देखो जाता बच्चा हो छोटा।
ਉਹ ਦੇਖੋ ਓਏ, ਉਹ ਕੀ ਸੋਹਣਾ ਹਿਰਨ, ਸਿੰਗ ਕਹੇ ਜੇ ਉਹਨਾਂ ਦੇ।
ਆ ਬੈਠਾ ਓਏ।
ਆਹ ਦੇਖੋ,
ਆ ਕੀ ਵੈਰਾਈਟੀ ਹੈ ਯਾਰ?
ਇਹ ਪਤਾ ਨਹੀਂ ਕੀ ਵੈਰਾਈਟੀ ਆ।
ਅੱਛਾ
ਇਹਨਾਂ ਦੇ ਨਾ ਸਿੰਗ ਤਿੰਨ ਸਾਲਾਂ ਬਾਅਦ ਝੜ ਜਾਂਦੇ, ਫਿਰ ਦੁਬਾਰਾ ਆਉਂਦੇ।
ਅੱਛਾ, ਦੁਬਾਰਾ ਆਉਂਦੇ ਆ। ਠੀਕ ਹੈ, ਠੀਕ ਹੈ।
ਕੱਚੇ ਸਿੰਗ ਆਈ ਜਾਂਦੇ ਸੀ।
ਸਿੰਗ ਸਿੰਗ ਭਾਲੋ ਲੈ ਕੇ ਚੱਲਾਂਗੇ।
देखो इधर, और देखो तभी तो लगी है, तो तभी लगी है।
ਆਹ ਦੇਖੋ ਕਿੰਨੇ, ਆਹ ਦੇਖੋ ਲੈ,
ਹੁਣ ਤਾਂ ਬੈਠੇ ਆਰਾਮ ਨਾਲ, ਜਦੋਂ ਔਖਾ ਹੋਵੇ ਤਾਂ।
इधर भी।
ਮੋਰ ਵੀ ਇਹਦੇ ਚ।
ओ देख मोर।
ਆਹ ਦੇਖੋ,
ਆਵੇ ਸੀ ਤੇ ਪੀਕੌਕ।
ਆਹ ਦੇਖੋ ਮੋਰਨੀਆਂ ਫਿਰਦੀਆਂ, ਉਹ ਪਲਟਨ ਇਹਨਾਂ ਦੀ।
चलो बैठ।
ਆਹ ਕਾਲਾ ਹਿਰਨ ਆ ਗਿਆ ਆਪਣੀ ਗੱਡੀ ਦੇ ਮੂਹਰੇ।
ओए, कर मार देंगे।
ਪਾਣੀ ਪੀਓ।
तो मोटर भी है।
ਮੋਟਰ ਵੀ ਇਹਨਾਂ ਨਾਲ।
ਆਹ ਦੇਖੋ ਜੀ, ਦਰਖਤ ਦੀ ਸ਼ਨਾਖਤ ਲਾਈ ਪਈ ਹੈ ਇੱਥੇ, ਗੁੱਲਰ ਦਾ ਦਰਖਤ। ਇਹਦੇ ਆ ਫਲ ਜੇ ਲੱਗੇ, ਫਲ ਜੇ ਲੱਗੇ ਹੋਏ ਆ ਇੱਥੇ।
ਵਾਧੂ ਯੂ।
ਹਾਂਜੀ ਦੋਸਤੋ, ਆਹ ਵੱਡਾ ਸੈਕਸ਼ਨ, ਇਹਦੇ ਵਿੱਚ ਤੇਂਦੂਏ ਰੱਖੇ ਹੋਏ ਆ। ਹਾਂਜੀ, ਉਹ ਦੇਖੋ ਤੇਂਦੂਏ, ਤੁਸੀਂ ਸਾਹਮਣੇ ਛਾਂ 'ਚ ਦੇਖ ਸਕਦੇ ਹੋ।
ਟਾਈਗਰ। ਹੈਲੋ।
ਆਹ ਦੇਖੋ ਜੀ, ਆਪਾਂ ਪਹੁੰਚ ਚੁੱਕੇ ਹਾਂ ਤੇਂਦੂਏ ਦੇ ਸੈਕਸ਼ਨ 'ਚ, ਜਿਹਨੂੰ ਲੈਪੜ ਕਹਿੰਦੇ ਆ, ਸਤਨਧਾਰੀ। ਆਹ ਦੇਖੋ, ਸਾਰੀ ਡਿਟੇਲ ਦਿੱਤੀ ਹੋਈ ਆ। ਤੇ ਹੋ ਬੈਠਿਆ ਉਹ ਦੇਖੋ ਛਾਂ ਵਾਲੀ 'ਚ। ਤੇ ਇੱਧਰ ਦੇਖੋ, ਆਹ ਇੱਥੇ ਪੂਰਾ ਦਿੱਤਾ ਹੋਇਆ ਬਾਇਓਡਾਟਾ ਇਹਦਾ।
ਆਜੋ ਆਜੋ।
ਉਹ ਦੇਖੋ ਕਿਵੇਂ ਮੂੰਹ ਪਾੜ ਰਹੇ ਆ। ਸੈਕਸ਼ਨ ਥੋੜਾ ਇਹਨਾਂ ਦਾ ਹੈ ਨਾ। ਇਹਨਾਂ ਨੂੰ ਖਾਣ ਲਈ ਕੀ ਪਾਉਂਦੇ? ਆਪਾਂ ਵਾਪਸ ਫੇਰ ਆ ਗਏ ਆ ਸ਼ੇਰ ਵਾਲੇ ਬੁੱਤ ਕੋਲ। ਇਹ ਮੂਰਤੀ ਬਣੀ ਵੀ ਆ, ਨਾਲ ਬੱਚੇ ਸ਼ੇਰ
ਖਿੱਚੀ ਹੋਈਆਂ ਮੈਂ ਫੋਟੋ ਸਾਰਿਆਂ ਦੀ।
ਗੋਤਾਖੋਰ। ਆਹ ਦੇਖੋ ਜੀ, ਆਹ ਵੱਖ-ਵੱਖ ਕਿਸਮ ਦੀਆਂ ਬੱਤਖਾਂ ਇੱਥੇ ਰੱਖੀਆਂ ਹੋਈਆਂ। ਇਹ ਆਪਾਂ ਅਸਲ ਵਿੱਚ ਵੀ ਦੇਖ ਚੁੱਕੇ ਹਾਂ। ਆਹ ਸੱਪਾਂ ਦੀਆਂ ਕਿਸਮਾਂ ਲਿਖੀਆਂ ਇੱਥੇ, ਪੰਛੀ ਭਿੰਨਤਾ।
ਆਵਾਜ਼ ਸੁਣੀ? ਆਵਾਜ਼ ਦੀ ਆਵਾਜ਼ ਦੀ ਆਵਾਜ਼ ਆਵਾਜ਼ ਦੀ ਆਵਾਜ਼ ਸੁਣਦੀ।
ਹਾਂ, ਆਹ ਦੇਖੋ ਉੱਪਰ ਬਾਜ ਬੈਠਾ।
ਦਿਮਾਗੀ ਆ ਦਿਮਾਗੀ ਬਿਮਾਰ ਕੋਲ ਪੁੱਛੀ।
ਆਹ ਕਿਹੜਾ ਪੰਛੀ ਇਹ?
ਇਹਦੀ ਆਵਾਜ਼ ਆਉਂਦੀ ਆ ਗਈ।
ਆਹ ਦੇਖੋ ਵਿੱਚ ਤੋਤੇ ਵੀ ਬੈਠੇ ਆ। ਉਹ ਲਾਈਟਾਂ ਜਗ ਰਹੀਆਂ ਵੀ ਕਿਹੜਾ ਪੰਛੀ ਬੋਲ ਰਿਹਾ ਹੈਗਾ। ਬਾਹਰ ਚੱਲ ਰਹੀ ਹੈ ਆਵਾਜ਼ ਇਹਨਾਂ ਦੀ।
ਨਹੀਂ ਸੀ।
ਆਉ ਉੱਲੂ ਬੋਲ ਰਿਹਾ। ਹਾਂ ਸੀ, ਇੱਥੋਂ ਆਵਾਜ਼ ਨਿਕਲ ਰਹੀ ਹੈ। ਆਹ ਦੇਖੋ ਜੀ, ਬੰਗਾਲ ਟਾਈਗਰ ਦੀ ਮੂਰਤੀ ਬਣਾਈ ਵੀ ਇੱਥੇ।
ਹਾਂਜੀ ਦੋਸਤੋ, ਇਹ ਦੇਖਿਆ ਤੁਸੀਂ ਚਿੜੀਆ ਘਰ ਬਠਿੰਡਾ ਦਾ ਦ੍ਰਿਸ਼ ਸਾਰਾ। ਸੋ ਇਹੋ ਜਿਹੀਆਂ ਹੋਰ ਵੀਡੀਓਜ਼ ਦੇਖਣ ਲਈ ਜੁੜੇ ਰਹੋ ਮੇਰੇ ਨਾਲ, Dilpreet Singh Sidhu Bajjoana. ਕਾਫੀ ਇਹਦੇ ਵਿੱਚ ਜਾਨਵਰ ਨਹੀਂ ਹੈਗੇ ਜੋ ਕਿ ਇਸ ਸਾਲ ਲੈ ਆਂਦੇ ਜਾਣਗੇ ਨਵੇਂ ਜਾਨਵਰ। ਸਰਕਾਰ ਵੱਲੋਂ ਪਰਮਿਸ਼ਨ ਮਿਲ ਚੁੱਕੀ ਆ। ਕਾਫੀ ਜਾਨਵਰ ਇੱਥੇ ਨਹੀਂ ਹਨ ਜਿਨ੍ਹਾਂ ਦਾ ਡਾਟਾ ਦਿੱਤਾ ਹੋਇਆ ਵਿੱਚ, ਪਰ ਉਹ ਆਹ ਸਾਲ ਵਿੱਚ ਇੱਥੇ ਆ ਜਾਣਗੇ। ਸੋ ਉਮੀਦ ਹੈ ਆਪਾਂ ਨੂੰ ਅਗਲੇ ਸਾਲ ਤੱਕ ਆਹ ਜਾਨਵਰ ਵੀ ਉੱਥੇ ਦੇਖਣ ਨੂੰ ਮਿਲੂਗਾ। ਧੰਨਵਾਦ ਸਾਰਿਆਂ ਦਾ। ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ।